ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਦੇ ਨਜ਼ਦੀਕ ਚੇਲਾ ਵਿਖੇ ਬੈਂਕ ਤੇ ਇੱਕ ਗਰੀਬ ਕਿਸਾਨ ਦੀ ਤਿੰਨ ਕਨਾਲਾਂ ਕਣਕ ਬਿਜਲੀ ਦੇ ਸ਼ਾਰਟ ਸਰਕਟ ਹੋਣ ਕਰਕੇ ਸੜ ਕੇ ਸੁਆਹ ਹੋ ਗਈ ਅਤੇ ਇਸ ਦੇ ਨਾਲ ਹੀ ਦੋ ਕਨਾਲਾਂ ਤੂੜੀ ਵਾਸਤੇ ਪਈ ਨਾੜ ਵੀ ਸੁਆਹ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਗੁਰਬਚਨ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਦੇ ਨਜ਼ਦੀਕ ਬਿਜਲੀ ਨੂੰ ਕੰਟਰੋਲ ਕਰਨ ਵਾਸਤੇ ਸੁੱਚ ਲਾਇਆ ਹੋਇਆ ਹੈ, ਜਿਸ ਨੂੰ ਬਿਜਲੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਡਾਇਰੈਕਟ ਕੀਤਾ ਹੋਇਆ ਹੈ ਅਤੇ ਇਸ ਦੇ ਨਾਲ ਹੀ ਚੰਗਿਆੜੀ ਡਿੱਗਣ ਕਾਰਨ ਉਸ ਦੀ ਤਿੰਨ ਕਨਾਲਾਂ ਪੁੱਤਾਂ ਵਾਂਗੂ ਪਾਲੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ ਅਤੇ ਪਸ਼ੂਆਂ ਵਾਸਤੇ ਜੋ ਤੂੜੀ ਚਾਰਾ ਬਣਾਉਣਾ ਸੀ, ਉਹ ਵੀ ਸੜ ਕੇ ਸੁਆਹ ਹੋ ਗਿਆ। ਪੀੜਤ ਕਿਸਾਨ ਨੇ ਕਿਹਾ ਹੈ ਕਿ ਉਸ ਦੀ ਜੋ ਕਣਕ ਸੜੀ ਹੈ, ਉਸ ਦੇ ਜ਼ਿੰਮੇਵਾਰ ਬਿਜਲੀ ਵਿਭਾਗ ਦੇ ਅਧਿਕਾਰੀ ਨੇ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਸੜੀ ਹੋਈ ਕਣਕ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ।
ਗੁਰਬਚਨ ਸਿੰਘ।
ਪਿੰਡ ਜੀ?
ਚੇਲਾ।
ਕੀ ਗੱਲ ਹੋਈ ਹੈ ਜੀ?
ਇਹ ਬੱਤੀ ਤੋਂ ਅੱਗ ਲੱਗੀ ਆਪਣੀ, ਤੇ ਇਹ ਲੱਗੀ ਆ ਵੀ ਬੱਤੀ ਵਾਲਿਆਂ ਨੇ ਬਣਾਇਆ ਨਹੀਂ ਸੁੱਚ, ਸਿੱਧੀਆਂ ਤਾਰਾਂ ਲਾਈਆਂ, ਸਕਵਾਰ ਨੂੰ ਵਾਜੇ ਆ ਤੇ ਅੱਗ ਲੱਗੀ।
ਇਹ ਕਿੰਨੇ ਸੀਜ਼ਨ ਹੋ ਗਏ? ਕਹਿੰਦੇ ਆ ਹਰ ਸੀਜ਼ਨ ਅੱਗ ਲੱਗ ਜਾਂਦੀ ਹੈ।
ਇਹਨੂੰ ਤਿੰਨ ਸੀਜ਼ਨ ਹੋ ਗਏ ਆ।
ਤੇ ਤੁਸੀਂ ਜੇਈ ਤੋਂ ਦਰਖਾਸਤ ਨਹੀਂ ਦਿੱਤੀ ਕੋਈ?
ਦਿੱਤੀ ਸੀ।
ਫੇਰ?
ਕੋਈ ਮਸਲਾ ਨਹੀਂ ਹੱਲ ਹੋਇਆ।
ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੁਹਾਡਾ?
ਇਹ ਤਿੰਨ ਕਨਾਲ ਕਣਕ ਸੜੀ ਆ, ਡੇਢ ਕਨਾਲ ਨਾੜ ਸੜਿਆ।
ਕੀ ਮੰਗ ਕਰਦੇ ਨੇ?
ਇਹ ਸਾਨੂੰ ਮੁਆਵਜ਼ਾ, ਜਿਹੜਾ ਖਰਚ ਸਾਡਾ ਲੱਗਾ, ਪੁੱਤਾਂ ਨੂੰ ਕਣਕ ਪਾਲੀ ਆ।
ਤੇ ਕੀ ਜ਼ਿੰਮੇਵਾਰ ਕੌਣ ਹੈ ਇਸ ਚੀਜ਼ ਦਾ?
ਸਾਨੂੰ ਇਹ ਜ਼ਿੰਮੇਵਾਰ ਬੱਤੀ ਵਾਲੇ।
ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਜਸਵਿੰਦਰ ਸਿੰਘ ਮੇਰਾ ਨਾਂ ਜੀ, ਪਿੰਡ ਮਾੜੀ ਗੌਰ ਸਿੰਘ।
ਇਹ ਕੀ ਹੈ ਜਿਹੜੀ ਕਿਸਾਨ ਦੀ ਅੱਜ ਕ- ਫਸਲ ਸੜੀ ਹੈ ਜੀ, ਕੀ ਸਾਰਾ ਮਸਲਾ ਜੀ?
ਇਹ ਜੀ ਚੇਲੇ ਪਿੰਡ ਦੇ ਰਹਿਣ ਵਾਲੇ ਗੁਰਬਚਨ ਸਿੰਘ ਸਾਡੇ ਗਵਾਂਢੀ ਆ।
ਅੱਛਾ ਜੀ।
ਇਹ 'ਚ ਸੁੱਚ ਲੱਗਾ ਬਿਜਲੀ ਦਾ ਅੱਠਾਂ ਘੰਟੇ ਵਾਲੀ ਬੱਤੀ ਦਾ, ਉੱਥੋਂ ਸਪਾਰਕ ਹਰ ਸਾਲ ਹੀ ਇਹਦਾ ਚੌਥਾ ਸੀਜ਼ਨ ਤੀਜਾ ਹੋ ਗਿਆ ਅੱਗ ਲੱਗਦੀ ਆ, ਤੇ ਬੜੀ ਵੇਰ ਹੀ ਬੱਤੀਆਂ ਨੂੰ ਆ ਹਟੇ ਆ। ਪਹਿਲੋਂ ਐਸਡੀਓ ਬੂਟਾ ਰਾਮ, ਉਹਨੂੰ ਵੀ ਆਂਦੇ ਰਹੇ ਆ, ਹੁਣ ਵੀ ਜਈ ਸਾਹਿਬ ਨੂੰ ਆਖਿਆ, ਜੱਸਾ ਸਿੰਘ ਜਈ ਨੂੰ, ਕਿਸੇ ਨੇ ਕੰਮ ਨਹੀਂ ਕੀਤਾ। ਤਾਰਾਂ ਉੱਤਾਂ ਇਸ ਦੀਆਂ ਡਾਇਰੈਕਟ ਮਿਲੀਆਂ, ਇਹਨਾਂ ਦਾ ਇਹ ਨੁਕਸਾਨ ਹੋਇਆ। ਅਸੀਂ ਤਾਂ ਮੁੱਖ ਮੰਤਰੀ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦਾ ਸਰਕਾਰ ਮੁਆਵਜ਼ਾ ਦੇਵੇ ਗਰੀਬਾਂ ਦਾ, ਤੇ ਇਹਨਾਂ ਦਾ ਥੋੜਾ ਬਾਰਾ ਕੋਈ ਆਪਦਾ ਬਾਹਰ ਇਹਨਾਂ ਹੋਵੇ।
ਇਹ ਅੱਗ ਲੱਗੀ ਦਾ ਜ਼ਿੰਮੇਵਾਰ ਕਿਸ ਨੂੰ?
ਇਹ ਜ਼ਿੰਮੇਵਾਰੀ ਜਿਹੜੇ ਬਿਜਲੀ ਬੋਰਡ ਆ, ਜਿਨ੍ਹਾਂ ਨੇ ਕੋਈ ਵੀ ਤਾਰ ਸਿੱਧੀ ਕਰਕੇ ਕਿਸੇ ਗਲਤ ਕੋਈ ਜ- ਜਈ ਜ਼ਿੰਮੇਵਾਰੀ ਦਾ, ਐਸਡੀਓ ਜ਼ਿੰਮੇਵਾਰ ਆ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨੇ ਏਕੜ ਜਿਹੜੀ ਆ ਉਹ ਕਣਕ ਸੜ ਗਈ ਹੈ?
ਇਹ ਜੀ ਕੋਈ ਸਾਢੇ ਕੁ ਤਿੰਨ ਕਨਾਲਾਂ ਜਿਹੜੀ ਕਣਕ ਸੜ ਗਈ, ਦੋ ਗਾਂ ਨਾੜ ਸੜਿਆ, ਕੋਈ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਦਾ ਨੁਕਸਾਨ ਹੈਗਾ ਜੀ।
ਤੁਹਾਡਾ ਜੀ?
ਮੇਰਾ ਨਾਮ ਜੀ ਤਸਵੀਰ ਸਿੰਘ, ਪਿੰਡ ਮੇਰਾ ਮਾੜੀ ਉਦੋਗੇ।
ਇਹ ਕੀ ਗੱਲ ਹੋਈ ਹੈ ਜੀ?
ਇਹ ਜੀ ਕਣਕ ਨੂੰ ਅੱਗ ਲੱਗੀ ਆ ਜੀ। ਇਹ ਲੱਗੀ ਸਾਰੀ ਇਹ ਸੁੱਚ ਤੋਂ, ਜੋ ਵੀ ਨੁਕਸਾਨ ਇਥੋਂ ਆਇਆ ਹੈ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਚਾਰ ਤੋਂ ਚੌਥਾ ਸੀਜ਼ਨ ਹੋ ਗਿਆ ਨਾ ਗਰੀਬਾਂ ਦੀ ਕਣਕ ਸੜ ਜਾਂਦੀ। ਮੇਰਾ ਨਾੜ ਵੀ ਆਵੇ ਸੜ ਗਿਆ ਡੇਢ ਕਨਾਲ।
ਤੇ ਜਦੋਂ ਇਹ ਕਣਕ ਸੜ ਜਾਂਦੀ ਹੈ, ਇਹਨਾਂ ਕੋਈ ਜ਼ਿੰਮੇਵਾਰ ਨਹੀਂਗਾ ਬਣਦਾ, ਬਿਜਲੀ ਬੋਰਡ ਕੋਈ ਨਹੀਂ। ਜੱਸਾ ਸਿੰਘ ਜਈ ਨੂੰ ਵੀ ਕਹਿ ਚੁੱਕੇ ਹਾਂ ਵੀ ਇਹਨੂੰ ਕਰਦੇ, ਉਹਨੇ ਕਿਹਾ ਜੀ ਮੈਂ ਬਿਲਕੁਲ ਕਰਤਾ। ਤੇ ਉਹ ਵੇਖੋ ਇਹਨਾਂ ਕੀਤਾ ਕੀ ਆ ਜੀ, ਮਾਰ-ਮਾਰ ਬੁਲਾਵੇਂ ਤੇ ਤਾਰਾਂ ਬੰਨਤੀਆਂ ਵੀ ਜੇ ਅੱਗ ਲੱਗ ਜੇ ਸੁੱਚ ਵੀ ਕੋਈ ਨਾ ਕੱਟਿਆ ਜੇ। ਜੇ ਤਰ੍ਹਾਂ ਇਹ ਸੁੱਚ ਕੱਟਿਆ ਸੀ ਵੀਰ ਜੀ, ਇਹ ਹੋ ਸਕਦਾ ਵੀ ਉਹਨਾਂ ਬੰ- ਮੁੰਡਿਆਂ ਦਾ ਨੁਕਸਾਨ ਹੋ ਸਕਦਾ ਸੀ।
ਕਣਕ ਕਿੰਨੀ ਕੁ ਸੜ ਗਈ ਹੈ ਜੀ?
ਕਣਕ ਜੀ ਇਹਦੀ ਮੇਰੇ ਵੀਰ ਗੁਰਬਚਨ ਸਿੰਘ ਦੀ ਤੇ ਸਾਢੇ ਕੁ ਤਿੰਨ ਕਨਾਲਾਂ ਦੇ ਹੇਠ ਗੇੜ ਸੜ ਗਈ ਆ ਤੇ ਡੇਢ ਕੁ ਕਨਾਲ ਮੇਰਾ ਨਾੜ ਸੜ ਗਿਆ ਵੇ ਨਾਲ।
ਤੇ ਤੇ ਕਿੱਦਾਂ ਬੁਝਾਈ ਹੈ ਜੀ ਇਹ ਜਿਹੜੀ ਅੱਗ?
ਇਹ ਬੁਝਾਈ ਜੀ ਅਸੀਂ ਟਰੈਕਟਰ ਦਾ ਬੰਦੇ ਸਾਰੇ ਤਿੰਨਾਂ ਪਿੰਡਾਂ ਦੇ ਇੱਥੇ ਬੰਦੇ ਆਏ ਆ ਜੀ, ਮਾੜੀ ਗੌੜ ਸਿੰਘ ਦੇ, ਚੇਲੇ ਦੇ, ਮਾੜੀ ਉਦੋਂ ਗਿਆਂ ਦੇ, ਤਿੰਨਾਂ ਪਿੰਡਾਂ ਦੇ ਅਸੀਂ ਬੰਦੇ ਹੋ ਕੇ ਇਕੱਠੇ ਤੇ ਇੱਥੇ ਅੱਗ ਬੁਝਾਈ ਹੈ ਜੀ ਟਰੈਕਟਰਾਂ ਨਾਲ।
ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਇਹਦਾ ਜੀ ਘੱਟੋ ਘੱਟ ਚਾਲੀ ਤੋਂ ਪੰਤਾਲੀ ਦਾ ਹੋ ਗਿਆ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਵੀ ਇਹਨਾਂ ਦਾ ਨੁਕਸਾਨ ਪੂਰਾ ਹੋਣਾ ਚਾਹੀਦਾ। ਗਰੀ- ਇਹਨਾਂ ਦੀ ਮਾਤੜਾਂ ਦੀ ਤੀਜੀ ਚੌਥੀ ਸੀਜ਼ਨ ਸੜ ਜਾਂਦੀ ਆ, ਇਹਨਾਂ ਦਾ ਨੁਕਸਾਨ ਪੂਰਾ ਹੋਣਾ ਚਾਹੀਦਾ, ਬਿਜਲੀ ਬੋਰਡ ਨੂੰ ਪਾਉਣਾ ਚਾਹੀਦਾ, ਨਾਲੇ ਇਹਨਾਂ ਨੂੰ ਗਾਂਹ ਦਾ ਗਿਆਨ ਹੋ ਜੇ ਵੀ ਇਸ ਤਰ੍ਹਾਂ ਨਗੇਲੀ ਵਰਤੀ ਦੀ ਆ।